ਉੱਤੇ ਭਾਜੀ ਕੀ ਲੱਗਣਾ? ਉੱਤੇ ਤੁਹਾਡੇ ਕੁਛ ਨਹੀਂ ਲੱਗਣਾ। ਤੁਹਾਨੂੰ 500 ਦੇਤਾ, 500 ਤੁਸੀਂ 5 5, ਤੁਸੀਂ 1000 ਰੁਪਇਆ ਹੋਰ ਲੈ ਲਿਓ ਮੇਰੇ ਤੋਂ।
ਉਹ ਤੇਰੇ ਉੱਪਰ ਲੱਗਣ ਦੇ ਚੱਕਰ 'ਚ ਅਸੀਂ ਥੱਲੇ ਆਣਾ ਵਾ।
ਜੇ ਕਿਤੇ ਰਸਤੇ 'ਚ ਫੜੇ ਗਏ ਤੇ ਸਾਡਾ ਤੇ ਹੋਇਆ ਨਾ ਕੰਮ।
ਨਾ ਅਸੀਂ ਆਟੋ ਚਲਾਉਣ ਜੋਗੇ ਰਹਿਣਾ, ਨਾ ਘਰ ਬਾਰ ਸੰਭਲਣ ਜੋਗੇ ਰਹਿਣਾ।
ਮੈਨੂੰ ਨਹੀਂ ਪਤਾ ਵੀ ਤੁਹਾਨੂੰ ਲੈ ਕੇ ਜਾਣਾ ਪੈਣਾ ਇਹ।
ਐਦਾਂ ਕਿੱਦਾਂ ਲੈ ਕੇ ਜਾਣਾ ਪੈਣਾ?
ਹਾਂ ਲੈ। ਹੈਂ?
ਨਾ।
ਅਸੀਂ ਇਹਨੂੰ ਲੈ ਜਾ, ਮੈਂ ਤਾਂ ਨਹੀਂ ਜਾਂਦਾ, ਮੇਰਾ ਢਿੱਡ ਦੁਖਦਾ ਪਿਆ, ਮੈਂ ਨਹੀਂ।
ਹੁਣ ਤੇਰਾ ਢਿੱਡ ਦੁਖਦਾ, ਮੇਰਾ ਮਾਮਾ ਬਿਮਾਰ ਹੈ ਯਾਰ, ਮੈਂ ਵੀ ਨਹੀਂ ਜਾਣਾ ਹੈਗਾ ਵਾ।
ਮੈਂ ਤਾਂ ਨਹੀਂ ਜਾਂਦਾ।
ਨਾ।
ਨਹੀਂ ਨਹੀਂ, ਇਹ ਤਾਂ ਲੈ ਕੇ ਜਾਣਾ ਪਊਗਾ। ਆਪਣਾ ਡਿਸਾਈਡ ਕਰੋ ਤੁਸੀਂ।
ਕੀ ਡਿਸਾਈਡ ਕਰੋ? ਤੂੰ ਆਇਆ ਕੌਣ ਆ ਜਿਹੜੇ ਅਸੀਂ ਤੇਰੀ ਸੁਣੀ ਜਾਈਏ?
ਮੋਢਿਆਂ
ਉਹ ਲਾਸ਼ ਤਾਂ ਘਰੇ ਪਈ ਆ, ਕਿਤੇ ਲੈ ਕੇ ਜਾਣੀ ਤੁਸੀਂ ਲੈ
ਉਹ ਮਾਮਾ, ਲਾਸ਼ ਤੇਰੀ ਆ, ਤੂੰ ਹੀ ਸਾਂਭ, ਅਸੀਂ ਕਿਉਂ ਸਾਂਭੀਏ? ਤੂੰ ਲਾਸ਼ ਆਪਣੀ ਲੈ ਜਾ।
ਤੂੰ ਯਾਰ ਲਾਸ਼ ਲਾਸ਼ ਨਾ ਕਰੀ ਜਾ, ਕਿਤੇ ਹੋਰ ਫਸਾਏਂਗਾ, ਆਂਢੀਆਂ ਗਵਾਂਢੀਆਂ ਨੇ ਸੁਣ ਲਿਆ ਤੇ।
ਹੋਰ?
ਤੇ ਹੋਰ ਮੈਂ ਲਾਸ਼ ਨੂੰ ਲਾਸ਼ ਨਾ ਕਵਾਂ, ਕੀ ਕਵਾਂ?
ਉਹ ਰੋਲਾ ਨਾ ਪਾਓ ਯਾਰ ਤੁਸੀਂ।
ਰੋਲਾ ਨਾ ਪਾਓ ਤੁਸੀਂ।